ਅਬੋਹਰ ਸ਼ਹਿਰ ਵਿੱਚ ਚੋਰਾਂ ਵੱਲੋਂ ਲਗਾਤਾਰ ਆਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਪੁਲਿਸ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ। ਇਹ ਕਹਿਣਾ ਹੈ ਬੀਤੀ ਦੇਰ ਰਾਤ ਅਬੋਹਰ ਬੱਸ ਸਟੈਂਡ ਦੇ ਮਗਰ ਦੁਕਾਨਾਂ ਤੇ ਹੋਈ ਚੋਰੀ ਤੋਂ ਬਾਅਦ ਦੁਕਾਨ ਮਾਲਕਾਂ ਦਾ। ਦੁਕਾਨ ਮਾਲਕਾਂ ਨੇ ਦੱਸਿਆ ਵੀ ਲਗਾਤਾਰ ਚੋਰੀਆਂ ਹੋ ਰਹੀਆਂ ਹਨ। ਇੱਕ ਮਹੀਨਾ ਪਹਿਲਾਂ ਵੀ ਦੁਕਾਨ ਤੇ ਚੋਰੀ ਹੋਈ ਅਤੇ ਫਿਰ ਚੋਰੀ ਹੋਈ ਹੈ। ਹੁਣ ਲਗਾਤਾਰ ਕਈ ਦੁਕਾਨਾਂ ਦੇ ਤਾਲੇ ਤੋੜੇ ਗਏ। ਇਸ ਸੰਬੰਧ ਵਿੱਚ ਦੁਕਾਨਦਾਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਵੀ ਲੱਗਦਾ ਹੈ ਫਾਜ਼ਿਲਕਾ ਪ੍ਰਸ਼ਾਸਨ, ਅਬੋਹਰ ਪ੍ਰਸ਼ਾਸਨ ਹੈ ਹੀ ਨਹੀਂ, ਲੋਕਾਂ ਵਿੱਚ ਸਹਿਮ ਹੈ। ਦੁਕਾਨਦਾਰਾਂ ਨੇ ਮੰਗ ਕੀਤੀ ਹੈ ਇਨਸਾਫ ਦੀ। ਇੱਥੇ ਦੁਕਾਨਦਾਰਾਂ ਨੇ ਕਿਹਾ ਵੀ ਉਹਨਾਂ ਨੂੰ ਲੱਗਦਾ ਹੈ ਵੀ ਚੋਰਾਂ ਨੂੰ ਹੌਸਲੇ ਬੁਲੰਦ ਹਨ ਅਤੇ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖ ਰਿਹਾ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕੀ ਕੁਝ ਕਿਹਾ ਅਤੇ ਅਗਲੀ ਕਾਰਵਾਈ ਕੀ ਕਰ ਰਹੇ ਹਨ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੁਹਾਡਾ?
ਆਦਰਸ਼ ਕੁਮਾਰ।
ਕੀ ਨਾ ਕਦੋਂ ਨੁਕਸਾਨ ਹੋਇਆ, ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸਵੇਰੇ ਛੇ ਵਜੇ ਪਤਾ ਲੱਗਿਆ ਜੀ, ਪੜੋਸੀ ਨੇ ਆ ਕੇ ਬੂਹਾ ਖੜਕਾਇਆ ਸਾਡਾ।
ਕੀ ਕੀ ਨੁਕਸਾਨ ਹੋਇਆ ਔਰ ਕਿੰਨੀ ਵਾਰੀ ਚੋਰੀ ਹੋਈ ਹੈ? ਪਹਿਲਾਂ ਵੀ ਹੋਈ ਹੈ ਤੁਹਾਡੇ ਸਾਹਮਣੇ?
ਤਾਂ ਪਹਿਲਾਂ ਤੇਰਾਂ ਦੋ ਨੂੰ ਹੋਈ ਸੀ ਜੀ।
ਕਿੰਨਾ ਕੁ ਨੁਕਸਾਨ ਅੱਜ ਹੋਇਆ?
ਹੁਣ ਤਾਂ ਮਤਲਬ ਉਦੋਂ ਤਾਂ ਹੋਇਆ ਸੀ ਪੰਦਰਾਂ ਵੀਹ ਹਜ਼ਾਰ ਦਾ, ਹੁਣ ਤਾਂ ਦੋ ਤਿੰਨ ਹਜ਼ਾਰ ਗੱਲੇ 'ਚ ਪਿਆ ਸੀ, ਉਹਨਾਂ ਨੇ ਉਹ ਤੋੜਿਆ ਗੱਲਾ, ਉਹ ਕੱਢ ਕੇ ਲੈ ਗਏ।
ਇਹ ਸ਼ਟਰ ਪਹਿਲਾਂ ਵੀ ਐਵੇਂ ਤੋੜਿਆ ਸੀਗਾ ਉਹਨਾਂ ਨੇ?
ਸਾ ਸੇਮ ਸੇਮ ਐਵੇਂ ਸ਼ਟਰ ਹੈ ਜਿਵੇਂ ਤੋੜਿਆ ਹੈ।
ਕੀ ਕਹਿਣਾ ਚਾਹੋਗੇ ਪੁਲਿਸ ਬਾਰੇ ਜੀ?
ਕੋਈ ਕਾਰਵਾਈ ਕਰੇ ਜੀ, ਪਹਿਲਾਂ ਹੀ ਨਹੀਂ ਉਹਨਾਂ ਨੇ ਕੋਈ ਕੀਤੀ ਹੈਗੀ। ਹਾਂ, ਵਾਲੀ ਵਾਰਸੀ ਵਾਲੀ ਉਹ ਗੱਲ ਨਹੀਂ ਹੈਗੀ।
ਚੋਰੀਆਂ ਫਿਰ ਤੋਂ ਹੋਣ ਲੱਗ ਗਈਆਂ ਬਾਜ਼ਾਰਾਂ 'ਚ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਪ੍ਰਸ਼ਾਸਨ ਜਿਵੇਂ ਕਹਿੰਦੇ ਨੇ ਸਾਨੂੰ ਲੱਗਦਾ ਸੁੱਤਾ ਪਿਆ ਜਿਵੇਂ ਕਹਿੰਦੇ ਨੇ। ਹੁਣ ਇੱਕ ਦੁਕਾਨਦਾਰ ਦੀ ਚੋਰੀ ਅੱਜ ਤੋਂ ਜਿਵੇਂ ਕਹਿੰਦੇ ਨੇ ਦਸ ਦਿਨ ਪਹਿਲੇ ਹੋਈ ਹੈ, ਅੱਜ ਚੋਰ ਉਸ ਦੁਕਾਨ ਤੇ ਫੇਰ ਆ ਗਿਆ। ਮਤਲਬ ਚੋਰਾਂ ਦੀ ਜਿਹੜੀ ਜਿਵੇਂ ਕਹਿੰਦੇ ਮਤਲਬ ਵੀ ਇੱਕ ਆਪਾਂ ਕੀ ਉਹਨਾਂ ਹੌਸਲੇ ਕਿੰਨੇ ਬੁਲੰਦ ਨੇ ਚੋਰਾਂ ਦੇ, ਉਹਨਾਂ ਨੂੰ ਕੋਈ ਜਿਵੇਂ ਕਹਿੰਦੇ ਖੌਫ ਹੀ ਹੈ ਨਹੀਂਗਾ, ਕੋਈ ਪ੍ਰਸ਼ਾਸਨ ਦਾ ਖੌਫ ਨਹੀਂ, ਕਿਸੇ ਦਾ ਖੌਫ ਨਹੀਂ।
ਕਿੰਨੇ ਕੁ ਦੁਕਾਨਾਂ ਤੇ ਚੋਰੀ ਹੋਈ ਹੈ ਅੱਜ ਜੀ?
ਅੱਜ ਤਿੰਨ ਦੁਕਾਨਾਂ ਤੇ ਹੋਈ ਹੈ ਜੀ। ਦੋ ਦਾ
ਤੁਸੀਂ ਗੱਲ ਕੀਤੀ ਕੋਈ ਅਫਸਰਾਂ ਨਾਲ, ਕੀ ਕਹਿੰਦੇ ਨੇ ਜੀ?
ਅਫਸਰ ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਜੀ, ਉਹ ਕਹਿੰਦੇ ਜਿਵੇਂ ਕਹਿੰਦੇ ਜਿੰਨਾ ਜਲਦੀ ਹੁੰਦਾ ਸੀ ਜਿਵੇਂ ਕਹਿੰਦੇ ਨੇ ਨਕੇਲ ਪਾਵਾਂਗੇ।
ਕੁਛ ਕੇ
ਠੀਕ।
ਸ਼੍ਰੀ ਸੋਹਣ ਲਾਲ ਜੀ।
ਇਹ ਕਦੋਂ ਪਤਾ ਲੱਗਿਆ ਚੋਰੀ ਦਾ?
ਪੌਣੇ ਕੁ ਛੇ ਵਜੇ ਸਵੇਰੇ ਜੀ।
ਕਿੰਨੇ ਕੁ ਰੁਪਈਆਂ ਚੋਰੀ ਹੋ ਗਈ?
ਲਗਭਗ ਪੰਜ ਹਜ਼ਾਰ ਜੀ।
ਕਿਵੇਂ ਆਏ ਚੋਰ, ਕਿਵੇਂ ਵੜੇ ਸੀਗੇ ਦੁਕਾਨ?
ਇਸ ਦਾ ਅੱਗੇ ਕੋਈ ਨਹੀਂ ਕਹਿ ਸਕਦਾ ਨੇ, ਸ਼ਟਰ ਦੇਖਿਆ ਪਿਆ ਤਾਂ ਦੇਖਿਆ ਜੀ।
ਠੀਕ
ਰਾਹਗੀਰ ਜਾਂਦੇ ਨੇ ਫੋਨ ਕੀਤਾ ਕਿਸੇ ਨੂੰ।
ਠੀਕ। ਪੁਲਿਸ ਨੂੰ
ਮੇਰਾ ਬਿੱਟੂ ਰਾਜਪਾਲ ਹੈ ਜੀ।
ਇਹ ਕਿੰਨਵੀਂ ਵਾਰੀ ਚੋਰੀ ਹੋਈ ਹੈ?
ਦੂਜੀ ਵਾਰੀ ਚੋਰੀ ਹੋ ਗਈ ਜੀ ਇਹ।
ਅੱਜ ਕਿੰਨਾ ਕੁ ਨੁਕਸਾਨ ਹੋਇਆ?
ਅੱਜ ਅੱਠ ਦਸ ਹਜ਼ਾਰ ਦੇ ਕਰੀਬ ਹੋਇਆ ਹੈ ਜੀ। ਸ਼ਟਰ ਦਾ ਅਲੱਗ ਹੋ ਜਾਂਦਾ, ਮਤਲਬ ਚਾਰ ਪੰਜ ਹਜ਼ਾਰ ਸ਼ਟਰ ਦਾ ਹੀ ਲੱਗ ਜਾਂਦਾ ਹੈਗਾ ਜੀ।
ਕੀ ਕੁਛ? ਅੱਛਾ।
ਵੀ ਸਾਡੇ ਤਾਂ ਸਮਝ ਤੋਂ ਬਾਹਰ ਹੈ ਵੀ ਦੁਕਾਨਦਾਰ ਇਹਨੂੰ ਛੋਟਾ ਦੁਕਾਨਦਾਰ ਕਰੇ ਤਾਂ ਕਰੇ ਕੀ ਜੀ।
ਹੂੰ।
ਵੀ ਰੋਟੀ ਕਮਾਣੀ ਔਖੀ ਹੋਈ ਵੀ ਸਾਡੇ ਵਾਸਤੇ ਤਾਂ ਇਹਨੇ ਕੀ। ਜਿਹੜਾ ਸਦਰ ਬਾਜ਼ਾਰ ਐਸੋਸੀਏਸ਼ਨ ਹੈਗਾ, ਕਿਸੇ ਦੀ ਕੋਈ ਸੁਣਾਈ ਨਹੀਂ ਕਰ ਰਿਹਾ ਹੈਗਾ। ਵੀ ਇਹ ਆਪਦੀ ਰਾਜਨੀਤੀ ਕਰੀ ਜਾਂਦੇ ਆ, ਇਹ ਇੱਧਰ ਉੱਧਰ ਵੜ ਜਾਂਦੇ ਆ ਪਾਰਟੀਆਂ 'ਚ। ਸਦਰ ਬਾਜ਼ਾਰ ਦੀ ਕੋਈ ਵੈਲਿਊ ਹੈ ਨਹੀਂ। ਪ੍ਰਸ਼ਾਸਨ ਤਾਂ ਕੋਈ ਸੁਣੇਗਾ ਜੇ ਸਦਰ ਬਾਜ਼ਾਰ ਏਕਤਾ ਹੋਊਗੀ, ਵਪਾਰੀਆਂ ਦੀ ਏਕਤਾ ਹੋਏਗੀ। ਵਪਾਰੀ ਏਕਤਾ ਹੈ ਨਹੀਂ ਬਿਲਕੁਲ ਹੀ। ਵਪਾਰੀਆਂ ਨੂੰ ਏਕਤਾ ਜ਼ਰੂਰੀ ਹੈ। ਸਦਰ ਬਾਜ਼ਾਰ ਦਾ ਜਾਂ ਤਾਂ ਪ੍ਰਧਾਨ ਬਦਲਿਆ ਜਾਵੇ ਜਾਂ ਵਪਾਰ ਮੰਡਲ ਸੋਚੇ ਇਸ ਬਾਰੇ। ਵੀ ਸ- ਵਪਾਰ ਮੰਡਲ ਹੀ ਨਹੀਂ ਸੋਚੂਗਾ, ਕੱਲ੍ਹ ਨੂੰ ਨੁਕਸਾਨ ਤਾਂ ਛੋਟੇ ਦੁਕਾਨਦਾਰਾਂ ਦਾ ਹੈਗਾ ਜੀ।
ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਨੇ, ਮਾੜਾ ਮਤਲਬ ਕਿ ਦਸ ਤੋਂ ਬਾਰਾਂ ਹਜ਼ਾਰ, ਤੇਰਾਂ ਹਜ਼ਾਰ ਦਾ ਨੁਕਸਾਨ, ਹਾਰ ਹੂਰ ਵਗੈਰਾ ਲਗਾਏ ਨੇ ਤੇ ਸੀਸੀਟੀਵੀ ਵਗੈਰਾ ਵੇਖ ਰਹੇ ਆ ਤੇ ਬਣਦੀ ਕਾਰਵਾਈ ਕਰਾਂਗੇ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।